ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਖਾਸੇ ਵੱਡੇ ਇਲਜ਼ਾਮ ਲੱਗ ਚੁੱਕੇ ਔਰ ਇਹਨਾਂ ਇਲਜ਼ਾਮਾਂ ਦੇ ਬਕੌਲ ਹੁਣ ਬਹੁਤ ਕੁਝ ਅੱਗੇ ਨਿਕਲਦਾ ਨਜ਼ਰ ਆ ਰਿਹਾ ਹੈ। ਪਰ ਇਹਦੇ ਵਿੱਚ ਹੁਣ ਇੱਕ ਸ਼ੰਕਾ ਜਤਾਈ ਜਾ ਰਹੀ ਹੈ ਕਿ ਕੀ ਹੁਣ ਸਾਰੀ ਗੇਮ ਹੀ ਘੁੰਮਣ ਵਾਲੀ ਹੈ? ਜੋ ਗੱਲਾਂ ਹੁਣ ਤੱਕ ਕੀਤੀਆਂ ਜਾ ਰਹੀਆਂ ਸੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ, ਉਸ ਸੰਦਰਭ ਦੇ ਵਿੱਚ ਜਿੰਨੇ ਲੈਕਚਰਸ ਕੀਤੇ ਗਏ, ਜਿੰਨੇ ਪ੍ਰੋਗਰਾਮ ਉਲੀਕੇ ਗਏ, ਜਿੰਨੇ ਲੋਕਾਂ ਨੇ ਰਲ ਕੇ ਪ੍ਰੋਗਰਾਮ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਕਰ ਲਏ ਨੇ, ਉਸੇ ਦੇ ਮੱਦੇਨਜ਼ਰ ਹੁਣ ਹਾਲਾਤ ਬਦਲ ਵੀ ਸਕਦੇ ਨੇ। ਹਾਲਾਂਕਿ ਇੱਕ ਅੰਦਰੂਨ ਕਮੇਟੀ ਦੀ ਜਿਹੜੀ ਮੀਟਿੰਗ ਹੈ ਉਹ ਹੋਣੀ ਨਿਰਧਾਰਤ ਹੋਈ ਹੈ ਔਰ ਉਹ 30 ਤਰੀਕ ਨੂੰ ਉਲੀਕੀ ਗਈ ਹੈ, ਰੱਖੀ ਗਈ ਹੈ ਔਰ ਉਸ ਤੋਂ ਬਾਅਦ ਅੱਗੇ ਇੱਕ ਹੋਰ ਮੀਟਿੰਗ ਹੋ ਸਕਦੀ ਹੈ, ਇਹਦੇ ਵੀ ਖਦਸ਼ੇ ਜਤਾਏ ਜਾ ਰਹੇ ਹੈ। ਪਰ 19 ਤਰੀਕ ਨੂੰ ਹੋਈ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ 3 ਮੈਂਬਰੀ ਕਮੇਟੀ ਜਿਹੜੀ ਹੈ ਉਹ ਇਸ ਮਾਮਲੇ ਦੀ ਇਸ ਜਾਂਚ ਨੂੰ ਅੱਗੇ ਵਧਾਵੇਗੀ, ਜਿਸ ਉੱਤੇ ਹੁਣ ਤੱਕ ਇਤਰਾਜ਼ ਖੜਾ ਹੁੰਦਾ ਆਇਆ ਕਿ ਇਹ 3 ਮੈਂਬਰੀ ਕਮੇਟੀ ਹੋਵੇ ਭਾਵੇਂ ਜਿੰਨੇ ਮਰਜ਼ੀ ਮੈਂਬਰੀ ਕਮੇਟੀ ਹੋਵੇ, SGPC ਦਾ ਅਧਿਕਾਰ ਖੇਤਰ ਨਹੀਂ ਹੈ ਕਿ ਜਥੇਦਾਰ ਸਾਹਿਬਾਨ ਦੀ ਜਾਂਚ SGPC ਕਰੇ। ਔਰ ਇਸ ਚੀਜ਼ ਨੂੰ ਲੈ ਕੇ SGPC ਦੇ ਅੰਦਰ 19 ਤਰੀਕ ਨੂੰ ਹੋਈ ਮੀਟਿੰਗ ਅੰਦਰ ਵੀ ਵਿਵਾਦ ਖੜਾ ਹੋਇਆ ਸੀ। ਕੁਝ ਇਹੋ ਜਿਹੇ SGPC member ਸੀਗੇ ਜਿਨ੍ਹਾਂ ਨੇ ਇਹ ਆਵਾਜ਼ ਚੱਕੀ ਕਿ ਇਹ SGPC ਦਾ ਅਧਿਕਾਰ ਖੇਤਰ ਨਹੀਂ ਹੈ ਔਰ ਇੱਥੋਂ ਤੱਕ ਕਿ ਕਈ ਅੰਦਰੂਨ ਤੱਥਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਅਕਾਲੀ ਦਲ ਦੇ ਨਾਲ ਜੁੜੇ ਹੋਏ ਜਿਹੜੇ ਲੀਡਰ ਸੀਗੇ ਖਾਸ ਤੌਰ ਦੇ ਉੱਤੇ, ਉਹਨਾਂ ਨੇ ਇਹ ਆਵਾਜ਼ ਬੁਲੰਦ ਕੀਤੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਫਾਰਗ ਕਰ ਦੇਣਾ ਜ਼ਰੂਰੀ ਹੈ। ਹਾਲਾਂਕਿ ਇਹ ਚੀਜ਼ ਖੁਲਾਸੇ ਸਹਿਤ ਆਉਣੀ ਬਹੁਤ ਜ਼ਰੂਰੀ ਹੈ, ਇਸ ਤੋਂ ਅਲੱਗਾ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਪਰ ਇਸ ਦੇ ਬਾਵਜੂਦ ਹੁਣ ਇਹ ਖਦਸ਼ੇ ਜਤਾਏ ਜਾ ਰਹੇ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਕੁਝ ਅੰਡਰ ਪ੍ਰੈਸ਼ਰ ਹੈਗੇ ਹੈ ਔਰ ਇਸੇ ਕਰਕੇ ਹੋ ਸਕਦਾ ਕਿ ਆਉਂਦੇ ਸਮੇਂ ਵਿੱਚ ਆਉਂਦੀ ਮੀਟਿੰਗ ਦੇ ਵਿੱਚ ਸਾਰਾ ਤਖਤਾ ਹੀ ਪਲਟ ਜਾਵੇ। ਹੋ ਸਕਦਾ ਹੈ ਕਿ ਜਿਹੜੀ ਇਹ ਜਾਂਚ ਦੀ ਗੱਲ ਕੀਤੀ ਜਾ ਰਹੀ ਹੈ, ਇਹ ਜਾਂਚ SGPC ਵੱਲੋਂ ਹੀ ਰੱਦ ਕਰ ਦਿੱਤੀ ਜਾਵੇ, ਕਿਉਂਕਿ ਬਾਰ-ਬਾਰ ਇਹ ਗੱਲ ਤਾਂ ਸਾਹਮਣੇ ਆ ਹੀ ਰਹੀ ਹੈ ਕਿ SGPC ਦਾ ਅਧਿਕਾਰ ਖੇਤਰ ਨਹੀਂ ਹੈ ਔਰ ਹੋ ਸਕਦਾ ਹੈ ਕਿ SGPC ਇਸ ਮਾਮਲੇ ਨੂੰ ਆਪਣੇ ਤੋਂ ਅਲੱਗਾ ਕਰ ਦੇਵੇ। ਔਰ ਦੂਜੀ ਗੱਲ ਇਹ ਵੀ ਮੁਮਕਿਨ ਹੈ ਕਿ ਇਸ ਮਾਮਲੇ ਦੇ ਵਿੱਚ ਅਸਤੀਫੇ ਜਿਹੜੇ ਨੇ ਉਹ ਵੀ ਸਾਹਮਣੇ ਆਉਣ। ਹੋ ਸਕਦਾ ਹੈ ਕਿ ਅਸਤੀਫਾ ਕਿਸੇ ਦਾ ਸਾਹਮਣੇ ਆ ਜਾਵੇ, ਹੋ ਸਕਦਾ ਕਿ ਕੋਈ ਪੈਰ ਪਿਛਾਂਹ ਵੱਟ ਲਵੇ। ਇਹ ਵੀ ਕਿਤੇ ਨਾ ਕਿਤੇ ਖਦਸ਼ੇ ਜਿਹੜੇ ਆ ਉਹ ਜਤਾਏ ਜਾ ਰਹੇ ਆ। ਪਰ ਇਹ ਕੌਣ ਹੁੰਦਾ ਹੈ, ਕਿਉਂਕਿ ਬੜੇ ਸਾਰੇ ਨਾਮ ਲੰਘੇ ਦਿਨੀਂ ਸਾਹਮਣੇ ਆਏ ਨੇ ਜਿਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਆਪਣਾ ਨਾਮ ਵੀ ਸ਼ਾਮਿਲ ਹੈ। ਹੁਣ ਵੇਖਣ ਵਾਲੀ ਗੱਲ ਹੈ ਕਿ ਕੀ ਉਹ ਜਿਹੜੇ ਨਾਮ ਸਾਹਮਣੇ ਆਏ ਸੀ ਜਿਨ੍ਹਾਂ ਦੇ ਵਿੱਚ ਧਾਮੀ ਦਾ ਨਾਮ ਹੈਗਾ, ਉਹ ਨਾਮ ਮਹਿਜ਼ ਹਵਾ ਦੇ ਵਿੱਚ ਨੇ ਜਾਂ ਫਿਰ ਅਸਲ ਦੇ ਵਿੱਚ ਕੁਝ ਐਦਾਂ ਦਾ ਵੇਖਣ ਨੂੰ ਮਿਲਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.